ਕਰਤਾ, ਆਹ ਦੁਨੀਆ ਦਾ ਚਿੱਤ ਖੁਸ਼ ਕਰਤਾ। ਆਹ ਮੈਚ ਨੇ ਮੇਰੇ ਵੀਰੋ ਪਹਿਲਾ ਸੈਮੀ ਹੈ, ਜਦੋਂ ਦੂਜਾ ਖੇਡਿਆ ਜਾਊ, ਏਦਾਂ ਹੀ ਭੰਗੜੇ, ਏਦਾਂ ਹੀ ਲਲਕਾਰੇ, ਏਦਾਂ ਹੀ ਮੇਰੇ ਵੀਰੋ ਤਾੜੀਆਂ ਵੱਜਣਗੀਆਂ। ਆਓ ਸਾਹਮਣੇ ਕੜਿਆਣੇ ਵਾਲਾ ਖੁਸ਼ੀ ਕਬੱਡੀ ਪਾ ਰਿਹਾ।
ਵਾਲੀਏ, ਓ ਜੱਗੂਆ ਜੱਫਾ ਕਦੋਂ ਲਾਵੇਂਗਾ ਓਏ? ਓ ਜੱਗੂਆ ਜੱਫਾ ਕਦੋਂ ਲਾਵੇਂਗਾ? ਇੱਕ ਪਾਸੇ ਹਾਕਮ ਵਾਲੀਆ, ਹਰਖੋ ਵਾਲੀਆ, ਮੇਸ਼ੀ ਮੇਰੇ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਹੋਇਆ। ਜੈਲੀ ਸਾਊਂਡ।
ਆਓ ਸਾਹਮਣੇ ਕੜਿਆਣੇ ਵਾਲਾ ਖੁਸ਼ੀ ਆ ਗਿਆ ਮੇਰੇ ਵੀਰੋ।
ਆਵਾਜ਼।
ਅੱਗੇ ਹੋ ਗਿਆ। ਆਓ ਸਾਊਂਡ ਨਾ ਛੇੜੋ, ਜੈਲੀ ਮਲੇਰਕੋਟਲੇ ਵਾਲਿਆ।
ਅੱਗੇ ਵੱਲ ਵਧਦਾ ਹੋਇਆ।
ਆਓ ਕੜਿਆਣੇ ਵਾਲੇ ਖੁਸ਼ੀ ਦੀ ਕਬੱਡੀ ਪੈ ਗਈ। ਨਵਾਜ਼ ਅਲੀ ਸਾਡਾ ਵੀਰ ਭਲਵਾਨ, ਉਹਦਾ ਧੰਨਵਾਦ ਹੈ। ਆਓ ਸਾਹਮਣੇ ਪਈ ਹੋਈ ਕਬੱਡੀ, ਹਾਕਮ ਵਾਲੀਆ ਜੱਗੂ। ਹੁਣ ਦੇਖਾਂਗੇ ਆ ਮੁੰਡੇ ਦੇ ਦਰਮਿਆਨ ਕਾਂਗੇ ਵਾਲੇ ਦੀ ਟੱਕਰ ਹੋਊ। ਓ ਕਾਂਗੇ ਵਾਲਾ ਗੁਰਵਿੰਦਰ ਮੇਰੇ ਮਿੱਤਰੋ, ਓ ਕਾਂਗੇ ਵਾਲਾ ਗੁਰਵਿੰਦਰ ਤੇ ਖੁਸ਼ੀ, ਦੋਨੋਂ ਸਿੱਖ ਸਰਦਾਰ। ਹੋ ਪੁਆਇੰਟ ਮੇਰੇ ਵੀਰੋ ਇਸ ਵੇਲੇ ਕੜਿਆਣੇ ਵਾਲੇ ਦੇ ਹਿੱਸੇ ਜੁੜਦਾ ਹੋਇਆ ਹੈ। ਕੜਿਆਣੇ ਵਾਲਾ, ਕੜਿਆਣੇ ਵਾਲਾ, ਹਾਕਮ ਵਾਲੀਆ ਦੁਨੀਆ ਚਾਹੁੰਦੀ ਹੈ, ਹੋ ਕਾਂਗੇ ਵਾਲਿਆ ਦੁਨੀਆ ਚਾਹੁੰਦੀ ਹੈ ਕਿ ਜੇ ਆਹ ਮੁੰਡੇ ਜੱਫੇ ਲਾਉਣ, ਆਹ ਗੱਲਾਂ ਤਾਂ ਬਣਨੀਆਂ। ਉਹ ਲੱਗਿਆ, ਲੱਗਿਆ ਹਾਕਮ ਵਾਲੀਆ।
ਹਾ, ਆ, ਇਹ ਆ, ਇਹ ਆ, ਪੈਂਦੇ ਨੇ ਭੰਗੜੇ। ਉਹ ਕੀਤੂ ਕਹਿੰਦੇ ਬੁੱਢਣ ਵਾਲੀਆ।
ਉਹਨਾਂ ਦੇ ਛੋਟੇ ਭਰਾ ਮੋਤੀ ਜੀ ਪਹੁੰਚੇ ਨੇ, ਉਹਨਾਂ ਨਾਲ ਬੱਗਾ ਨਾਭਾ ਜੀ, ਸ਼ਾਹਿਦ ਸਿੱਧੂ ਨਾਭਾ, ਸੰਦੀਪ ਨਾਭਾ, ਦੀਪੀ ਆਸਟ੍ਰੇਲੀਆ ਜੀ।
ਏ ਹਾਕਮ ਵਾਲੀਏ, ਇਹਨੇ ਭੰਗੜਾ ਪਾਇਆ ਓਏ। ਹੋ ਜੱਗੂਆ ਨੇ ਭੰਗੜਾ ਪਾਇਆ, ਕਾਂਗੇ ਵਾਲਿਆ, ਇਹਨੇ ਭੰਗੜਾ ਪਾਇਆ। ਉਹ ਪਹਿਲੀ ਰੇਡ ਤੇ ਜੱਗੂਆ, ਤੇ ਹੁਣ ਵੀ ਪਾਊਗਾ, ਹੁਣ ਵੀ ਪਾਊਗਾ। ਆ, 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 ਇੱਥੇ ਰੱਖ। ਆਹ ਦੁਨੀਆ ਨਚਾ ਤੀ ਖੁਸ਼ੀ
ਨੇ। ਬੇਨਤੀ ਆ ਦਰਸ਼ਕਾਂ ਲਈ ਹੁਣ, ਲਵੀ ਦਰਸ਼ਕ ਵੀਰਿਓ, ਹੁਣ ਦਰਸ਼ਕ ਵੀਰਿਓ, ਹੁਣ ਦੇਖਾਂਗੇ ਗੱਲ ਕੀ ਬਣਨੀ ਹੈ। ਆਹ ਖੁਸ਼ੀ ਦੀ ਕਬੱਡੀ ਸਾਹਮਣੇ ਚਾਰ।
ਓ ਖੁਸ਼ੀ ਸੰਭਲ ਕੇ ਕੌਡੀ ਪਾਈਂ, ਮੈਨੂੰ ਜੱਗੂ ਹਰਖਿਆ ਲੱਗਦਾ ਓਏ, ਓ ਮੈਨੂੰ ਜੱਗੂ ਹਰਖਿਆ ਲੱਗਦਾ। ਓ ਸੰਭਲ ਕੇ ਕੌਡੀ ਪਾਈਂ, ਮੈਨੂੰ ਹਰਖਿਆ ਲੱਗਦਾ। ਹਾਕਮ ਵਾਲੀਆ, ਓ ਬੱਲੇ ਬੱਲੇ ਹੋ ਗਈ ਮਿੱਤਰੋ, ਮੈਂ ਤੈਨੂੰ ਆਖਿਆ ਕਿ ਹਰਖਿਆ ਲੱਗਦਾ। ਓ ਦੂਜੇ ਪਾਸੇ ਖੁਸ਼ੀ ਹੈ, ਇੱਕ ਪਾਸੇ ਜੱਗੂ। ਆਓ ਕਿਵੇਂ ਖਿਆਲ ਹੈ, ਲੋਈਆਂ ਘੁੰਮ ਗਈਆਂ, ਜਾਕਟਾਂ ਘੁੰਮ ਗਈਆਂ, ਥਾਪੀਆਂ ਵੱਜ ਗਈਆਂ, ਓ ਦੁਨੀਆ ਨੱਚ ਪਈ, ਲਾਹੌਰ ਹਿੱਲ ਗਿਆ। ਓ ਸੰਧੂਆ, ਆ ਜਾ ਉੱਠੀ ਕੇਰਾਂ।
ਨਵੀਂ ਤਾੜੀ ਫੇਰ।